ਜਬਰੀ ਵਸੂਲੀ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਦਾ ਐਕਸ਼ਨ। ਪਿੰਡ ਮਾੜੂ ਦੇ ਸਰਪੰਚ ਬਲਜਿੰਦਰ ਸਿੰਘ ਨੂੰ ਕੀਤਾ ਗ੍ਰਿਫਤਾਰ। ਕੋਰਟ ਨੇ ਦਿੱਤਾ ਦੋ ਦਿਨ ਦਾ ਰਿਮਾਂਡ। ਪਿੰਡ ਦੇ ਵਿੱਚ ਲੰਘਣ ਵਾਲੇ ਵਾਹਨ ਦੀ ਕੱਟੀ ਜਾਂਦੀ ਸੀ ਸੌ ਤੋਂ ਦੋ ਸੌ ਰੁਪਏ ਦੀ ਪਰਚੀ। ਪੰਜਾਬ ਦੀਆਂ ਮਹਿਲਾਵਾਂ ਨੂੰ ਜਲਦ ਮਿਲਣਗੇ ਹਰ ਮਹੀਨੇ ਗਿਆਰਾਂ ਸੌ ਰੁਪਏ। ਸੀਐਮ ਮਾਨ ਬੋਲੇ, ਅਗਲੇ ਬਜਟ ਸੈਸ਼ਨ ਤੋਂ ਪੂਰਾ ਕਰਾਂਗੇ ਵਾਅਦਾ। ਚੰਮਦੀ ਨਹੀਂ ਕੰਮ ਦੀ ਕਰਦੇ ਹਾਂ ਰਾਜਨੀਤੀ। ਮੋਗਾ 'ਚ ਮਹਿਲਾ ਸਸ਼ਕਤੀਕਰਨ ਸੰਮੇਲਨ ਦੇ ਵਿੱਚ ਪਹੁੰਚੇ ਸੀਐਮ ਮਾਨ, ਬੋਲੇ ਮਹਿਲਾਵਾਂ ਬਣਾਉਣ ਸੈਲਫ ਹੈਲਪ ਗਰੁੱਪ ਤੇ ਖੁਦ ਕਰਨ ਆਪਣੀ ਕਮਾਈ। ਸੀਐਮ ਮਾਨ ਨੇ ਕਿਸਾਨਾਂ ਨੂੰ ਕੇਂਦਰ ਤੋਂ ਮਿਲੇ ਮੀਟਿੰਗ ਦੇ ਸੱਦੇ ਦਾ ਕੀਤਾ ਸਵਾਗਤ। ਬੋਲੇ ਗੱਲਬਾਤ ਦੇ ਨਾਲ ਹੀ ਹੋਵੇਗਾ ਮਸਲੇ ਦਾ ਹੱਲ। ਪਿਛਲੇ ਸਾਲ ਦਖਲ ਦੇ ਕੇ ਕਰਵਾਈਆਂ ਸਨ ਚਾਰ ਮੀਟਿੰਗਾਂ। ਖਨੌਰੀ ਬਾਰਡਰ ਤੇ ਇੱਕ ਸੌ ਇੱਕੀ ਕਿਸਾਨਾਂ ਦਾ ਮਰਨ ਵਰਤ ਖਤਮ। ਹੁਣ ਮੈਡੀਕਲ ਟ੍ਰੀਟਮੈਂਟ ਦੇ ਨਾਲ ਸਿਰਫ ਡੱਲੇਵਾਲ ਦਾ ਮਰਨ ਵਰਤ ਰਹੇਗਾ ਜਾਰੀ। ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਹੋਵੇਗੀ ਮੀਟਿੰਗ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਲਈ VOTING ਜਾਰੀ। ਬਾਈ ਜ਼ਿਲ੍ਹਿਆਂ ਦੀਆਂ ਉਨਤਾਲੀ ਸੀਟਾਂ ਤੇ ਪੈ ਰਹੀਆਂ ਨੇ ਵੋਟਾਂ। ਇੱਕ ਸੌ ਚੌਂਹਠ ਉਮੀਦਵਾਰਾਂ ਦੀ ਕਿਸਮਤ ਦਾ ਹੋਵੇਗਾ ਫੈਸਲਾ। ਸ਼ਾਮ ਨੂੰ ਹੀ ਆਉਣਗੇ ਨਤੀਜੇ। ਸੈਫ ਅਲੀ ਖਾਨ ਤੇ ਹਮਲਾ ਕਰਨ ਵਾਲਾ ਮੁੱਖ ਮੁਲਜ਼ਮ ਗ੍ਰਿਫਤਾਰ। ਅੱਧੀ ਰਾਤ ਨੂੰ ਮੁੰਬਈ ਪੁਲਿਸ ਨੇ ਥਾਣੇ ਤੋਂ ਮੁਹੰਮਦ ਇਸਲਾਮ ਨੂੰ ਕੀਤਾ ਕਾਬੂ। ਬੰਗਲਾਦੇਸ਼ ਦਾ ਰਹਿਣ ਵਾਲਾ ਹੈ ਤੀਹ ਸਾਲਾ ਮੁਲਜ਼ਮ।
ਤੁਸੀਂ ਐਕਟਿਵ ਨਜ਼ਰ ਨਹੀਂ ਆ ਰਹੇ ਪਿਛਲੇ ਕੁਝ ਟਾਈਮ ਤੋਂ।
ਸੁਖਬੀਰ ਬਾਦਲ ਤੋਂ ਡਰਦੇ ਨੇ ਪਾਰਟੀ ਦੇ ਆਗੂ।
ਕਿਹੜੀ ਗੱਲ ਦਾ ਡਰ ਉਹਨਾਂ ਨੂੰ ਲੱਗਦਾ ਹੈ? ਮਾਘੀ ਮੇਲੇ ਦੀ ਸਟੇਜ ਤੋਂ ਸੁਖਬੀਰ ਬਾਦਲ ਦੀ ਸਟੇਟਮੈਂਟ ਹੈ, ਕਹਿੰਦੇ ਜਿਹੜੇ ਪਾਰਟੀ ਦੇ ਖਿਲਾਫ ਜਾ ਕੇ ਖੜੇ ਹੋ ਗਏ, ਇਹ ਸਿੱਖ ਨਹੀਂ, ਇਹ ਗੱਦਾਰ ਹੈ। ਅੱਛਾ, ਮੈਂ ਇੱਕ ਹੋਰ ਚੀਜ਼ ਨੋਟ ਕਰ ਰਿਹਾ, ਤੁਸੀਂ ਜਿੰਨੀ ਵਾਰ ਜ਼ਿਕਰ ਕੀਤਾ ਨਾ ਸੁਖਬੀਰ ਬਾਦਲ ਦਾ, ਪ੍ਰਧਾਨ ਜੀ ਹੋ ਗਏ, ਹੁਣ ਸਾਬਕਾ ਪ੍ਰਧਾਨ ਜੀ ਹੋ ਚੁੱਕੇ।
ਮੈਂ ਵੀ ਇਹ ਗੱਲ ਕਰਨ ਲੱਗਿਆ ਸੀਗਾ ਵੀ ਇੰਨਾ ਜ਼ਿਆਦਾ ਉਹ ਹਾਵੀ ਨੇ ਦਿਮਾਗ ਤੇ ਕਿ ਉਹਨਾਂ ਲਈ ਪ੍ਰਧਾਨ ਜੀ ਤੋਂ ਇਲਾਵਾ ਸ਼ਬਦ ਹੀ ਨਹੀਂ ਨਿਕਲਦਾ ਕੋਈ। ਇੱਕ ਮੇਨ ਪੁਆਇੰਟ ਸੀਗਾ, ਕੀ ਪੁਆਇੰਟ ਉਹ ਸੀਗਾ ਕਿ ਸੁਖਬੀਰ ਬਾਦਲ ਨੂੰ ਪਾਸੇ ਹੋ ਜਾਣਾ ਚਾਹੀਦਾ, ਹੋਰ ਕਿਸੇ ਗੱਲ ਤੇ ਸ਼ਾਇਦ ਜ਼ਿਆਦਾ ਫੋਕਸ ਕੀਤਾ ਹੀ ਨਹੀਂ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ patiala ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਪਿੰਡ ਮਾੜੂ 'ਚ ਜਬਰੀ ਵਸੂਲੀ ਦਾ ਇਹ ਪੂਰਾ ਮਾਮਲਾ ਹੈ। ਮੁਲਜ਼ਮ ਸਰਪੰਚ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਹੈ। ਦੋ ਦਿਨਾਂ ਪੁਲਿਸ ਰਿਮਾਂਡ ਤੇ ਸਰਪੰਚ ਬਲਜਿੰਦਰ ਸਿੰਘ। ਅੱਜ ਹੀ ਪਿੰਡ ਮਾੜੂ ਦੇ ਸਰਪੰਚ ਨੂੰ ਦਰਅਸਲ ਗ੍ਰਿਫਤਾਰ ਕੀਤਾ ਗਿਆ ਸੀ। ਪਿੰਡ ਦੇ ਵਿੱਚੋਂ ਲੰਘਣ ਵਾਲੇ ਵਾਹਨਾਂ ਦੀ ਜਬਰੀ ਵਸੂਲੀ ਦੇ ਇਲਜ਼ਾਮ ਲੱਗੇ ਸਨ। patiala ਦੇ ਪਿੰਡ ਮਾੜੂ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਸੀ। ਇੱਕ ਵਾਹਨ ਦੀ ਦਰਅਸਲ ਸੌ ਤੋਂ ਦੋ ਸੌ ਰੁਪਏ ਦੀ ਪਰਚੀ ਇਹ ਕੱਟੀ ਜਾਂਦੀ ਸੀ। ਲਗਾਤਾਰ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ news eighteen punjab ਦੇ ਵੱਲੋਂ ਵਿਖਾਇਆ ਗਿਆ। ਆਖਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ।
ਇਹ ਬੈਕ ਮਤਲਬ ਚੱਲ ਚੱਲ ਹੀ ਰਹੀ ਹੈ।
ਆ ਤਾਂ ਮੁਲਜ਼ਮ ਸਰਪੰਚ ਦਾ ਪੁਲਿਸ ਨੂੰ ਹੁਣ ਰਿਮਾਂਡ ਮਿਲਿਆ।
ਕੰਟੀਨਿਊ ਚੱਲ ਰਹੀ ਹੈ।
ਦੋ ਦਿਨਾਂ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਸਰਪੰਚ ਬਲਜਿੰਦਰ ਸਿੰਘ ਨੂੰ। ਅੱਜ ਹੀ ਪਿੰਡ ਮਾੜੂ ਦੇ ਸਰਪੰਚ ਨੂੰ ਜੋ ਕਿ ਗ੍ਰਿਫਤਾਰ ਕੀਤਾ ਗਿਆ ਸੀ।
ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ।
ਵੱਡੀ ਕਾਰਵਾਈ ਜੋ ਕਿ ਪੁਲਿਸ ਵੱਲੋਂ ਕੀਤੀ ਗਈ ਸੀ।
ਇਹ ਲੋਕਲ ਮੈਂ ਹੋਰ ਕੀ ਭਾਜੀ, ਇਹ ਬਾਬਾ ਠੀਕ ਆ, ਗੱਲ ਹੀ ਖਤਮ, ਬਾ ਗੱਲ ਹੀ ਖਤਮ ਹੈ।
ਪਿੰਡ ਦੇ ਵਿੱਚੋਂ ਲੰਘਣ ਵਾਲੇ ਵਾਹਨਾਂ ਦੀ ਜਬਰੀ ਵਸੂਲੀ ਕੀਤੀ ਜਾਂਦੀ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ patiala ਦੇ ਪਿੰਡ ਮਾੜੂ ਦੇ ਵਿੱਚ।
ਦੇਖੋ ਜੀ, ਦੋ ਸੌ ਰੁਪਿਆ ਟੈਕਸੀ ਰੂਟ ਲੱਗਾ ਜੀ।
ਇਸ ਦੇ ਬਾਅਦ ਪੁਲਿਸ ਦੇ ਵੱਲੋਂ ਰੇਡ ਵੀ ਕੀਤੀ ਗਈ, ਕਾਰਵਾਈ ਕੀਤੀ ਗਈ ਤੇ ਆਖਰਕਾਰ
ਠੀਕ ਹੈ ਜੀ, ਪੌਲ ਦੀ ਪਰਚੀ ਹੈ ਜੀ, ਸਾਡੇ ਪਿੰਡ ਦੀ ਪ੍ਰਾਪਰਟੀ ਹੈ। ਹਾਂਜੀ, ਦੱਸੋ ਮਹਾਰਾਜ।
ਪਿੰਡ ਮਾੜੂ ਦੇ ਸਰਪੰਚ ਨੂੰ ਗ੍ਰਿਫਤਾਰ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਦੀ ਮੰਗ ਕੀਤੀ ਗਈ ਤੇ ਦੋ ਦਿਨਾਂ ਪੁਲਿਸ ਰਿਮਾਂਡ ਤੇ ਕੋਰਟ ਦੇ ਵੱਲੋਂ ਸਰਪੰਚ ਬਲਜਿੰਦਰ ਸਿੰਘ ਨੂੰ ਆ ਭੇਜ ਦਿੱਤਾ ਗਿਆ।
ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ, ਪੰਚਾਇਤ ਨੇ ਲਾਈ ਹੈ। ਮਹਾਰਾਜ, ਇਹਦਾ ਰੋਜ਼ ਨਿਕਲਣਾ ਇਸ ਤਰ੍ਹਾਂ। ਅੱਜ ਸ਼ਾਮ ਤੋਂ ਲੱਗੀ ਭਾਈ ਪੰਜ ਵਜੇ। ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ ਇਹ? ਬੈਕ ਮਤਲਬ ਚੱਲ ਚੱਲ ਹੀ ਰਹੀ ਹੈ। ਉਹ ਇਸ ਤਾਂ ਮਹਾਰਾਜ ਦਿਨ ਚ ਦੋ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ।
ਕੰਟੀਨਿਊ ਚੱਲੂ ਜੀ। ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ
ਭਾਜੀ, ਮੈਨੂੰ ਪਰਚੀ ਤਾਂ ਦਿਓ ਫਿਰ। ਕੋਈ ਪਰਚੀ ਨਹੀਂ, ਇਹ ਲੋਕਲ ਗੁੰਡਾ ਟੈਕਸ ਕਰ ਰਹੇ।
ਇਹ ਲੋਕਲ
ਮੈਂ ਹੋਰ ਕੀ ਭਾਜੀ, ਇਹ ਬਾਬਾ ਠੀਕ ਹੈ, ਗੱਲ ਹੀ ਖਤਮ ਹੈ, ਗੱਲ ਹੀ ਖਤਮ ਹੈ।
ਤਾਂ patiala ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਦੇ ਪਿੰਡ ਮਾੜੂ ਦੇ ਵਿੱਚ ਜਬਰੀ ਵਸੂਲੀ ਦਾ ਦਰਅਸਲ ਪੂਰਾ ਮਾਮਲਾ ਹੈ। ਮੁਲਜ਼ਮ ਸਰਪੰਚ ਦਾ ਪੁਲਿਸ ਨੂੰ ਰਿਮਾਂਡ ਮਿਲਿਆ। ਦੋ ਦਿਨਾਂ ਪੁਲਿਸ ਰਿਮਾਂਡ ਤੇ ਕੋਰਟ ਦੇ ਵੱਲੋਂ ਭੇਜਿਆ ਗਿਆ ਸਰਪੰਚ ਬਲਜਿੰਦਰ ਸਿੰਘ ਨੂੰ।
ਦੇਖੋ ਜੀ, patiala news, ਦੋ ਸੌ ਰੁਪਿਆ ਟੈਕਸੀ ਰੂਟ ਲੱਗਾ ਜੀ।
ਅੱਜ ਹੀ ਪਿੰਡ ਮਾੜੂ ਦੇ ਸਰਪੰਚ ਨੂੰ ਜੋ ਕਿ ਗ੍ਰਿਫਤਾਰ ਕੀਤਾ ਗਿਆ ਸੀ।
ਠੀਕ ਹੈ ਜੀ, ਪੌਲ ਦੀ ਪਰਚੀ ਹੈ ਜੀ, ਸਾਡੇ ਪਿੰਡ ਦੀ ਪ੍ਰਾਪਰਟੀ ਹੈ।
ਆ ਪਿੰਡ ਦੇ ਵਿੱਚੋਂ ਲੰਘਣ ਵਾਲੇ ਵਾਹਨਾਂ ਦੀ ਜਬਰੀ ਵਸੂਲੀ ਕੀਤੀ ਜਾਂਦੀ ਸੀ।
ਹਾਂਜੀ, ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ, ਪੰਚਾਇਤ ਨੇ ਲਾਈ ਹੈ।
ਇੱਕ ਵਾਹਨ ਦੀ ਸੌ ਤੋਂ ਦੋ ਸੌ ਰੁਪਏ ਦੀ ਪਰਚੀ ਕੱਟੀ ਜਾਂਦੀ ਸੀ, ਕਿਉਂਕਿ ਇਹ ਅਜਿਹਾ ਕੋਈ ਵੀ ਕਾਨੂੰਨ, ਅਜਿਹਾ ਕੋਈ ਵੀ ਰੂਲ ਨਹੀਂ ਹੈ ਕਿ ਜੇਕਰ ਕਿਸੇ ਨੇ ਪਿੰਡ ਦੇ ਵਿੱਚ ਦਾਖਲ ਹੋਣਾ ਤੇ ਪਰਚੀ ਕਟਵਾ ਕੇ ਜਾਵੇ।
ਮਹਾਰਾਜ, ਇਹਦਾ ਰੋਜ਼ ਨਿਕਲਣਾ ਇਸ ਤਰ੍ਹਾਂ। ਅੱਜ ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ। ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਇਹ? ਬੈਕ ਮਤਲਬ ਚੱਲ ਚੱਲ ਹੀ ਰਹੀ ਹੈ। ਉਹ ਇਸ ਤਾਂ ਮਹਾਰਾਜ ਦਿਨ ਚ ਦੋ
ਸਿੱਧੇ ਤੌਰ ਤੇ ਨਿਯਮਾਂ ਦੀਆਂ, ਕਾਨੂੰਨ ਦੀਆਂ ਧੱਜੀਆਂ ਜੋ ਕਿ ਸਰਪੰਚ ਦੇ ਵੱਲੋਂ ਉਡਾਈਆਂ ਗਈਆਂ।
ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ।
ਲਗਾਤਾਰ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ news eighteen punjab ਦੇ ਵੱਲੋਂ ਵਿਖਾਇਆ ਗਿਆ ਤੇ ਉਸ ਦੇ ਬਾਅਦ ਵੱਡਾ ਇਸ ਦਾ ਅਸਰ ਵੀ ਹੋਇਆ। ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਅੱਜ ਹੀ ਪਿੰਡ ਮਾੜੂ ਦੇ ਸਰਪੰਚ ਨੂੰ ਜੋ ਕਿ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨਾਂ ਪੁਲਿਸ ਰਿਮਾਂਡ ਤੇ ਸਰਪੰਚ ਬਲਜਿੰਦਰ ਸਿੰਘ ਨੂੰ ਭੇਜ ਦਿੱਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, news eighteen punjab ਦੇ ਵੱਲੋਂ ਬਹੁਤ ਪ੍ਰਮੁੱਖਤਾ ਦੇ ਨਾਲ ਖਬਰ ਵਿਖਾਈ, ਉਸ ਤੋਂ ਬਾਅਦ ਚ ਪੂਰਾ ਐਕਸ਼ਨ ਵੀ ਹੋਇਆ, ਆਖਰਕਾਰ ਸਰਪੰਚ ਦੀ ਗ੍ਰਿਫਤਾਰੀ ਹੁੰਦੀ ਹੈ, ਹੁਣ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਕੀ ਕੋਈ ਜਾਣਕਾਰੀ?
ਅੰਦਰ ਅੱਜ ਹੀ ਜਿਹੜਾ ਸਰਪੰਚ ਹੈ ਬਲਜਿੰਦਰ ਸਿੰਘ ਬੱਖੂ, ਉਹਨੂੰ ਜੁਲਕਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਪਹਿਲਾਂ ਮੈਡੀਕਲ ਚੈੱਕਅਪ ਕਰਾਇਆ ਗਿਆ ਤੇ ਫਿਰ ਉਸਦਾ ਮਾਣਯੋਗ ਅਦਾਲਤ ਦੇ ਵੱਲੋਂ ਦੋ ਦਿਨ ਦਾ ਰਿਮਾਂਡ ਦਿੱਤਾ ਗਿਆ। ਯਾਨੀ ਕਿ ਜਿਹੜੇ ਬਾਕੀ ਦੋ ਬਾਈ ਨੇਮ ਪਰਚੇ ਦਰਜ ਹੋਏ ਸੀ, ਉਹ ਵਿਅਕਤੀ ਵੀ ਹੁਣ ਪੁਲਿਸ ਫੜਨ ਦੇ ਲਈ ਛਾਪੇਮਾਰੀ ਕਰ ਰਹੀ ਹੈ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜਾ ਮੁੱਖ ਦੋਸ਼ੀ ਸੀ ਉਸ ਮਾਮਲੇ ਦਾ। ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਖਬਰ news eighteen punjab ਨੇ ਸਭ ਤੋਂ ਪਹਿਲਾਂ ਪ੍ਰਮੁੱਖਤਾ ਦੇ ਨਾਲ ਚਲਾਈ ਸੀ, ਉਹਦੇ ਵਿੱਚ ਵੀ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਪੂਰਾ ਪਿੰਡ ਇਸ ਮਾਮਲੇ ਦੇ ਵਿੱਚ ਇਸ ਸਰਪੰਚ ਦੇ ਨਾਲ ਨਹੀਂ ਸੀ ਤੇ ਪਿੰਡ ਵਾਲਿਆਂ ਨੇ ਖੁਦ ਇਹ ਗੱਲ ਕਹੀ ਸੀ ਕਿ ਅਜਿਹਾ ਕੋਈ ਵੀ tax ਲਾਉਣਾ ਨਿਯਮ ਕਾਨੂੰਨ ਦੇ ਖਿਲਾਫ ਹੈ। ਤੇ ਇਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ, ਉਹਨਾਂ ਨੇ ਵੀ ਫੌਰਨ ਐਕਸ਼ਨ ਲੈਣ ਦੀ ਗੱਲ ਕਹੀ ਸੀ ਤੇ ਕਿਹਾ ਸੀ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਉਸ ਤੋਂ ਮਗਰੋਂ ਪਰਮਿੰਦਰ, ਇਹ ਜਿਹੜਾ ਸਰਪੰਚ ਹੈ, ਹੋ ਸਕਦਾ ਕਿ ਹਰਿਆਣਾ ਦੇ ਨਾਲ ਬਿਲਕੁਲ ਪਿੰਡ ਚੱਲਦਾ, ਲੱਗਦਾ ਇਹਦਾ ਉੱਥੇ ਚਲਾ ਗਿਆ ਹੋਵੇ ਜਾਂ ਰੁਪੋਸ਼ ਹੋਣ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਪੁਲਿਸ ਨੇ ਇਸ ਨੂੰ ਅੱਜ ਗ੍ਰਿਫਤਾਰ ਕੀਤਾ ਤੇ ਹੁਣ ਜਿਹੜੇ ਇਹਦੇ ਬਾਕੀ ਦੇ ਸਾਥੀ ਨੇ, ਦੋ ਦੇ ਉੱਪਰ ਬਾਈ ਨੇਮ ਹੈ ਤੇ ਤਿੰਨ ਹੋਰ ਅਣਪਛਾਤੇ ਨੇ ਜਿਨ੍ਹਾਂ ਨੇ ਪੂਰਾ ਇਹ ਕੰਮ ਸ਼ੁਰੂ ਕੀਤਾ ਸੀ, ਉਹਨਾਂ ਨੂੰ ਵੀ ਜਲਦੀ ਫੜਨ ਦੀ ਗੱਲ ਕੀਤੀ ਜਾ ਰਹੀ ਹੈ।
ਹੂੰ ਜੀ
ਜੀ ਪਰਮਿੰਦਰ।
ਆ ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ patiala ਦੇ ਪਿੰਡ ਮਾੜੂ ਦੇ ਵਿੱਚ ਜਬਰੀ ਵਸੂਲੀ ਦਾ ਦਰਅਸਲ ਇਹ ਪੂਰਾ ਮਾਮਲਾ ਹੈ। ਇਸ ਪੂਰੇ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਪਹਿਲਾਂ ਪਿੰਡ ਮਾੜੂ ਦੇ ਸਰਪੰਚ ਨੂੰ ਅੱਜ ਹੀ ਗ੍ਰਿਫਤਾਰ ਕੀਤਾ ਗਿਆ, ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਵੀਹ ਜਨਵਰੀ ਨੂੰ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਇੱਕੀ ਜਨਵਰੀ ਨੂੰ ਅਕਾਲੀ ਦਲ ਦੀ ਮੀਟਿੰਗ ਹੋਵੇਗੀ। ਅਕਾਲੀ ਦਲ ਨੇ ਐਸਜੀਪੀਸੀ ਮੈਂਬਰਾਂ ਦੀ ਦਰਅਸਲ ਮੀਟਿੰਗ ਬੁਲਾਈ ਹੈ। ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ। ਹਰਜਿੰਦਰ ਸਿੰਘ ਧਾਮੀ ਤੇ ਸੁਖਬੀਰ ਸਿੰਘ ਬਾਦਲ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਐਸਜੀਪੀਸੀ ਦੀਆਂ ਵੋਟਰ ਸੂਚੀਆਂ ਤੇ ਚਰਚਾ ਕੀਤੀ ਜਾਵੇਗੀ। ਐਸਜੀਪੀਸੀ ਨੇ ਵੋਟਰ ਸੂਚੀਆਂ ਦੇ ਦਰਅਸਲ ਗੜਬੜੀ ਦੇ ਇਲਜ਼ਾਮ ਲਗਾਏ ਨੇ ਤੇ ਇਸ ਤੋਂ ਬਾਅਦ 'ਚ ਇਹ ਮੀਟਿੰਗ ਜੋ ਕਿ ਸੱਦੀ ਗਈ ਸੀ। ਪਹਿਲਾਂ ਵੀਹ ਜਨਵਰੀ ਨੂੰ ਇਹ ਮੀਟਿੰਗ ਹੋਣੀ ਸੀ ਜੋ ਕਿ ਮੁਲਤਵੀ ਕਰ ਦਿੱਤੀ ਗਈ ਤੇ ਹੁਣ ਇੱਕੀ ਜਨਵਰੀ ਨੂੰ ਅਕਾਲੀ ਦਲ ਦੀ ਇਹ ਮੀਟਿੰਗ ਹੋਵੇਗੀ। ਕਾਂਗਰਸ ਦੇ ਵੱਲੋਂ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਦਿੱਲੀ ਚੋਣਾਂ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਸੂਚੀ ਜਾਰੀ ਕੀਤੀ ਗਈ ਹੈ। ਸਟਾਰ ਪ੍ਰਚਾਰਕਾਂ ਦੀ ਲਿਸਟ ਵਿੱਚ ਚਰਨਜੀਤ ਚੰਨੀ ਦਾ ਨਾਮ ਹੈ। ਰਾਜਾ ਵੜਿੰਗ ਵੀ ਕਾਂਗਰਸ ਦੇ ਸਟਾਰ ਪ੍ਰਚਾਰਕ ਹੋਣਗੇ। ਕਾਂਗਰਸ ਦੇ ਵੱਲੋਂ ਚਾਲੀ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਜਾਰੀ ਲਿਸਟ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਨਾਮ ਵੀ ਸ਼ਾਮਲ ਕੀਤਾ ਗਿਆ। ਤਾਂ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ। ਦਰਅਸਲ ਇਸ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪੰਜ ਫਰਵਰੀ ਨੂੰ VOTING ਹੋਵੇਗੀ, ਅੱਠ ਫਰਵਰੀ ਨੂੰ ਚੋਣਾਂ ਦੇ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ ਤੇ ਇਸ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ, ਜਿਸ ਨੂੰ ਲੈ ਕੇ ਚਾਲੀ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਗਈ। ਇਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਚਰਨਜੀਤ ਚੰਨੀ ਦਾ ਨਾਮ ਹੈ। ਉੱਥੇ ਰਾਜਾ ਵੜਿੰਗ ਨੂੰ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਕਾਂਗਰਸ ਦੇ ਵਿਧਾਇਕ ਨੇ ਜੋ ਸੁਖਪਾਲ ਸਿੰਘ ਖਹਿਰਾ, ਉਹ ਵੀ ਇਸ ਲਿਸਟ ਵਿੱਚ ਸ਼ਾਮਲ ਕੀਤੇ ਗਏ। ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਸਰਕਾਰ ਪੰਜਾਬ ਦੇ ਪ੍ਰਾਈਵੇਟ ਸਕੂਲ ਤੇ ਸਖਤ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਹੀ ਹੈ। ਦਰਅਸਲ ਨਿਊਜ਼ ਅਠਾਰਾਂ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪ੍ਰਾਈਵੇਟ ਸਕੂਲਾਂ ਦੇ ਲਈ ਡੋਨੇਸ਼ਨ ਸਿਸਟਮ ਨੂੰ ਲੈ ਕੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਲਈ ਡੋਨੇਸ਼ਨ ਸਿਸਟਮ ਪੂਰੀ ਤਰ੍ਹਾਂ ਦੇ ਨਾਲ ਖਤਮ ਕੀਤਾ ਜਾਵੇਗਾ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਪਾਰਦਰਸ਼ੀ ਤਰੀਕੇ ਦੇ ਨਾਲ ਆਨਲਾਈਨ ਐਡਮਿਸ਼ਨ ਹੋਵੇਗੀ।
ਇਹ ਪ੍ਰਾਈਵੇਟ ਸਕੂਲਸ ਦੇ ਵਿੱਚ ਕੁਝ ਤਾਂ ਬਹੁਤ ਚੰਗੇ ਨੇ, ਪਰ ਕੁਝ ਨੇ ਸਿਰਫ ਅਤੇ ਸਿਰਫ ਇੱਕ ਲੁੱਟ ਦਾ ਇੱਕ ਬਿਜ਼ਨਸ। ਉਹ ਸਿੱਖਿਆ ਪਿਓਰਲੀ ਬਿਜ਼ਨਸ ਨਹੀਂ ਹੋ ਸਕਦੀ। ਇਹ ਲਾਈਕ ਐਡਮਿਸ਼ਨ ਪ੍ਰੋਸੈਸਸ, ਹੁਣੇ ਚੱਲ ਰਹੇ ਆ, ਮਾਤਾ ਪਿਤਾ ਇੰਨੀ ਡੋਨੇਸ਼ਨਸ, ਇੰਨੀ ਜ਼ਿਆਦਾ ਕਿਤਾਬ, ਹਰ ਚੀਜ਼ ਕਿ- ਕਿਤਾਬਾਂ 'ਚ ਨਹੀਂ ਛੱਡਦਾ, ਉਹਦੇ ਉੱਤੇ ਵੀ this is one thing ਜਿਹੜੇ ਤੇ ਹੁਣ ਅਸੀਂ ਸਖਤੀ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਆਨਲਾਈਨ ਐਡਮਿਸ਼ਨ ਪ੍ਰੋਸੈਸ ਸਾਫ਼ ਪਾਰਦਰਸ਼ਿਤਾ ਨਾਲ ਪ੍ਰਾਈਵੇਟ ਸਕੂਲ ਲਈ, ਤਾਂ ਕਿ ਜਿਹੜਾ ਡੋਨੇਸ਼ਨ ਸਿਸਟਮ ਹੈ ਜਾਂ ਜੋ ਹੈ ਇਹ ਖਤਮ ਹੋਵੇ।
ਹਾਂ ਬਿਲਕੁਲ ਹੂੰ ਪ੍ਰਾਈਵੇਟ ਸਕੂਲਸ
ਇਸ ਸਾਲ ਜਾਂ ਅਗਲੇ ਸਾਲ ਤੋਂ ਅਸੀਂ ਜਿਹੜੀ ਆ ਰੈਗੂਲਾਈਜੇਸ਼ਨਸ ਉੱਤੇ ਕੰਮ ਕਰਾਂਗੇ। ਇਹ ਅ, ਮੈਂ ਐਜ਼ ਐਜੂਕੇਸ਼ਨ
ਇਹ ਜਿਹੜਾ ਕਮਿੰਗ ਸੈਸ਼ਨ ਹੈ ਹੁਣ, ਕਿਉਂਕਿ ਐਡਮਿਸ਼ਨ ਸਟਾਰਟ ਇਨਫੈਕਟ ਹੋ ਚੁੱਕੀ ਹੈ।
ਮੈਂ ਤੁਹਾਨੂੰ ਦੇਖੋ, ਤੁਹਾਨੂੰ ਬਹੁਤ ਸਾਰੇ ਐਕਟਸ ਨੂੰ ਹੋਰ ਸਟਰੋਂਗ ਕਰਨਾ ਪੈਣਾ, ਬਹੁਤ ਸਾਰੇ ਪ੍ਰੋਵੀਜ਼ਨਸ ਹੈ, ਆਡਿਟ ਦਾ ਪ੍ਰੋਵੀਜ਼ਨ ਹੈ ਪਰ ਹੁੰਦਾ ਹੀ ਨਹੀਂ, ਬਹੁਤ ਸਾਰੇ ਪ੍ਰੋਵੀਜ਼ਨਸ ਹੈ ਬਟ ਤੁਹਾਨੂੰ ਬਹੁਤ ਸਾਰੇ ਨਵੇਂ ਪ੍ਰੋਵੀਜ਼ਨ ਲੈ ਕੇ ਆਣੇ ਪੈਣੇ ਆ।
ਹੂੰ ਠੀਕ ਹੈ। ਹੂੰ
ਤਾਂ ਇਸ ਸਾਲ ਤੇ ਬਾਈ ਨੈਕਸਟ ਈਅਰ ਅਸੀਂ ਇਹਦੇ ਉੱਤੇ ਸਖਤੀ ਕਰਾਂਗੇ।
ਹੂੰ।